वो डर जाएंगे कि हम ऐसे मास्क लगा के They will appreciate it more also. डर जाना कि कोविड आ ਗਿਆ ਨਾ
Okay okay okay
sir, thirty diseases ਦੇ ਅਗੇਂਸਟ ਜਿਹੜੇ ਵੀ ਮਤਲਬ ਇਲਾਜ।
ਜੀ ਸਰ।
ਸਮਾਈਲ ਕਰ ਰਹੇ ਹੋ ਜਾਂ ਸੈਡ ਲੱਗ ਰਹੇ ਹੋ?
ਮੈਮ, ਬਸ ਸਾਡੀ ਰਿਕੁਐਸਟ ਹੈ ਜੀ, ਸਾਡਾ ਆਰਬੀਐਸਕੇ ਅਪਰੂਵ ਕਰਵਾ ਦਿਓ ਇੱਥੇ। Thank you so much.
ਠੀਕ ਕਰਾਉਣਾ
sir, R B S K ਦੇ ਅੰਡਰ ਸਾਡੇ
ਡਾਕਟਰ ਸਾਹਿਬ ਦੇਖ ਕੇ ਗਏ ਸੀਗੇ, ਕੋਈ ਦਿੱਕਤ ਨਹੀਂ ਆਈ।
ਵਿਖੇ ਵਿਜ਼ਿਟ ਕੀਤਾ ਗਿਆ ਜੀ, ਪਲੀਜ਼ ਇਹਦੇ ਬਾਰੇ।
ਅੱਜ ਮੈਨੂੰ ਇਹ ਦੱਸਣ 'ਚ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਗੁਰੂ ਨਾਨਕ ਦੇਵ ਹਸਪੀਟਲ ਨੇ ਅੱਜ ਇੱਕ ਬਹੁਤ ਹੀ ਕਮਾਲ ਦਾ ਜਿਹੜਾ ਕੰਮ ਆ, ਉਹ ਕੀਤਾ ਮੈਡੀਕਲ ਸਾਇੰਸ ਦੇ ਵਿੱਚ, ਕਿ ਇੱਕ ਇਹੋ ਜਿਹੀ ਕੰਜੈਨੀਟਲ ਹਾਰਟ ਡਿਜ਼ੀਜ਼ ਜਿਹੜੀ ਬੱਚਿਆਂ ਦੇ ਵਿੱਚ ਇੱਕ ਬੱਚਾ ਜਿਹੜਾ ਦਸ ਲੱਖ ਮ- ਅ, ਬੱਚੇ ਦੇ ਮਗਰ ਹੁੰਦੀ ਆ, ਉਸ ਬਿਮਾਰੀ ਨੂੰ ਪਹਿਲੇ ਡਾਇਗਨੋਸ ਕੀਤਾ ਡਾਕਟਰ ਪਰਮਿੰਦਰ ਨੇ, ਜਿਹੜੇ ਕਿ ਡੀਐਮ ਕਾਰਡੀਓਲੋਜੀ ਨੇ ਔਰ ਗੁਰੂ ਨਾਨਕ ਦੇਵ ਹਸਪੀਟਲ ਦਾ ਕਾਰਡੀਓਲੋਜੀ ਡਿਪਾਰਟਮੈਂਟ ਜਿਹੜਾ ਉਹ ਚਲਾ ਰਹੇ ਨੇ। ਔਰ ਇਹਨਾਂ ਨੇ ਡਾਇਗਨੋਸ ਕਰਕੇ ਫਿਰ ਉਹਨਾਂ ਦਾ ਜਿਹੜਾ ਪਲਾਨ ਸੀਗਾ ਟ੍ਰੀਟਮੈਂਟ ਦਾ, ਉਹਨੂੰ ਸਾਰਾ ਰੈਡੀ ਕਰਕੇ ਉਹਦੇ ਵਿੱਚ ਜਿਹੜਾ ਐਕਸਪੈਂਡੀਚਰ ਹੁੰਦਾ ਸੀਗਾ, ਉਹਨੂੰ ਮਿਨੀਮਮ ਕਰਕੇ, ਕਿਉਂਕਿ ਉਹਦੇ 'ਚ ਕੁਛ ਇਕਵਿਪਮੈਂਟ ਜਿਹੜਾ ਸੀਗਾ ਉਹ ਬੱਚੇ ਦੇ ਹਾਰਟ ਦੇ ਵਿੱਚ ਪੈਣਾ ਸੀਗਾ। ਸੋ ਇਸ ਫਸਟ ਆਫ it's kind ਕਿ ਇਹ ਜਿਹੜਾ ਆਪਰੇਟ ਇਹਨਾਂ ਨੇ ਕੀਤਾ ਹੈ, ਇਹ ਕਲੋਜ਼ਡ ਹਾਰਟ ਸਰਜਰੀ ਕੀਤੀ ਹੈ, ਕਿਉਂਕਿ ਬਾਕੀ ਜਿੰਨੇ ਵੀ ਨਾਰਦਰਨ ਇੰਡੀਆ ਇਸ ਸਾਈਡ ਦੇ ਵਿੱਚ ਜਿਹੜੀ ਇਹੋ ਜਿਹੀ ਬਿਮਾਰੀ ਹੈ, ਇਹਦਾ ਇਲਾਜ ਜਿਹੜਾ open heart surgery even in P G I and other government hospitals ਦੇ ਵਿੱਚ, even in private hospitals northern India 'ਚ ਇਹਨੂੰ ਓਪਨ ਹਾਰਟ ਸਰਜਰੀ ਦੇ ਤਹਿਤ ਕਰਦੇ, ਜਿਹਦੇ 'ਚ ਕਾਸਟ ਫੈਕਟਰ ਜਿਹੜਾ ਬਹੁਤ ਵੱਧ ਜਾਂਦਾ ਔਰ ਪੇਸ਼ੈਂਟ ਨੂੰ ਜਿਹੜਾ ਸਰਜੀਕਲ ਟਰਾਮਾ ਵੀ ਬਹੁਤ ਹੁੰਦਾ। ਮਗਰ ਡਾਕਟਰ ਸਾਹਿਬ ਨੇ ਬਹੁਤ ਰਿਮਾਰਕੇਬਲ ਕੰਮ ਕੀਤਾ। ਇਹਨਾਂ ਨੇ ਜਿਹੜਾ ਇੰਟਰਵੈਂਸ਼ਨਲ ਕਰਕੇ ਉਹਦੇ ਵਿੱਚ ਮਿਨੀਮਮ ਟਰਾਮਾ ਦੇ ਕੇ ਸਾਢੇ ਛੇ ਘੰਟੇ ਦੇ ਕਰੀਬ ਜਿਹੜੀ ਸਰਜਰੀ ਚੱਲੀ ਹੈ ਇਹਨਾਂ ਨੇ। ਅਸੀਂ ਅੱਜ ਜਾ ਕੇ ਬੱਚੇ ਨੂੰ ਦੇਖਿਆ। ਮੇਰੇ ਨਾਲ ਡੀਸੀ ਅੰਮ੍ਰਿਤਸਰ ਸਾਕਸ਼ੀ ਮੈਮ, ਜਿਨ੍ਹਾਂ ਨੇ ਬਹੁਤ ਜ਼ਿਆਦਾ ਹੈਲਪ ਕੀਤੀ ਹੈ ਫੰਡਸ ਨੂੰ ਜਿਹੜਾ ਅਰੇਂਜ ਕਰਨ ਲਈ, ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ। ਡਾਕਟਰ ਪਰਮਿੰਦਰ ਔਰ ਡਾਕਟਰ ਦੇਵਗਨ, ਜਿਹੜੇ ਪ੍ਰਿੰਸੀਪਲ ਮੈਡੀਕਲ ਕਾਲਜ ਨੇ, ਉਹਨਾਂ ਦਾ ਵੀ ਮੈਂ thanks ਕਰਦਾ। ਔਰ ਅੱਜ ਅਸੀਂ ਬੱਚੇ ਨੂੰ ਮਿਲੇ ਆ, ਬੱਚਾ ਔਰ ਬੱਚੇ ਦੇ ਪੇਰੈਂਟਸ ਬੜੇ ਖੁਸ਼ ਆ। ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ ਕੀ ਪੂਰੇ ਇਸ ਬੈਲਟ ਦੇ ਜਿੰਨੇ ਵੀ ਮਾਝੇ ਦੇ ਲੋਕ ਨੇ, ਅਗਰ ਕੋਈ ਇਦਾਂ ਦੀ ਦਿੱਕਤ ਆਉਂਦੀ ਹੈ, ਕੋਈ ਕੰਜੈਨੀਟਲ ਹਾਰਟ ਡਿਜ਼ੀਜ਼ ਹੈ, ਸੋ ਬੜਾ ਅੱਛਾ ਡਿਪਾਰਟਮੈਂਟ ਹੈ ਗੁਰੂ ਨਾਨਕ ਦੇਵ ਹਸਪੀਟਲ 'ਚ। ਡਾਕਟਰ ਬਹੁਤ ਡੈਡੀਕੇਟਿਡ ਨੇ, ਨਰਸਿੰਗ ਸਟਾਫ ਬਹੁਤ ਡੈਡੀਕੇਟਿਡ ਹੈ। ਤੁਸੀਂ ਇੱਥੇ ਆਓ, ਤੁਹਾਡਾ ਫ੍ਰੀ ਆਫ ਕਾਸਟ ਜਿਹੜਾ ਇਲਾਜ ਹੋਏਗਾ ਔਰ ਰਿਜ਼ਲਟਸ ਜਿਹੜੇ ਆ ਉਹ ਬਹੁਤ ਅੱਛੇ ਤੁਹਾਨੂੰ ਦੇਖਣ ਨੂੰ ਮਿਲਣਗੇ। ਸੋ ਮੇਰੀ ਇਹ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਇਹ ਅਪੀਲ ਹੈ ਔਰ ਇਸ ਦੇ ਨਾਲ ਨਾਲ ਹੀ ਮੈਂ ਆਪਣੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਵੀ ਧੰਨਵਾਦ ਕਰਦਾ ਕਿ ਉਹ ਵੀ ਜਿਹੜਾ ਬਹੁਤ ਇੰਟਰਸਟ, ਬਹੁਤ ਮਿਹਨਤ ਕਰਕੇ ਦੇਖ ਰਹੇ ਨੇ ਜਿਹੜਾ ਜਿੰਨਾ ਵੀ ਹੈਲਥ ਸੈਕਟਰ ਹੈ ਔਰ ਐਜੂਕੇਸ਼ਨ ਸੈਕਟਰ ਹੈ। ਸੋ ਇਹਨਾਂ ਅਹ ਇੰਨਾ ਕਹਿੰਦੇ ਹੋਏ ਮੈਂ ਜਿਹੜਾ ਇੱਕ ਵਾਰੀ ਫੇਰ ਡਾਕਟਰ ਪਰਮਿੰਦਰ ਦਾ, ਡੀਸੀ ਮੈਮ ਦਾ ਔਰ ਪ੍ਰਿੰਸੀਪਲ ਸਾਹਿਬ ਦਾ ਬਹੁਤ ਬਹੁਤ ਧੰਨਵਾਦ। ਧੰਨਵਾਦ ਜੀ।